ਕਿਸੇ ਦਿਨ ਵਾਰ ਨੂੰ ਮਹਾਨਤਾ ਨਹੀਂ ਮਿਲੀ ਗੁਰੂ ਗ੍ਰੰਥ ਸਾਹਿਬ 'ਚ ਕਿ ਕੋਈ ਖਾਸ ਦਿਨ ਹੋਵੇ ਨਾ। ਜੇ ਆਪਾਂ ਕਹਿ ਦਈਏ ਕਿ ਭਾਈ ਅੱਜ ਕੱਤਕ ਦਾ ਮਹੀਨਾ ਚੜ੍ਹਿਆ, ਅੱਜ ਦਾ ਦਿਨ ਪਵਿੱਤਰ ਹੈ, ਕੀ ਜਿਹੜਾ ਕੱਲ੍ਹ ਲੰਘ ਕੇ ਗਿਆ ਮਾੜਾ ਸੀ? ਜਿਹੜਾ ਕੱਲ੍ਹ ਲੰਘ ਕੇ ਗਿਆ, ਕੱਲ੍ਹ ਲਾਸਟ ਡੇ ਸੀ ਅੱਸੂ ਦਾ, ਕੱਲ੍ਹ ਲਾਸਟ ਡੇ, ਕੀ ਉਹ ਮਾੜਾ ਸੀ? ਦੱਸੋ ਜੀ, ਹਾਂ ਜਾਂ ਨਾ? ਮਾੜਾ ਸੀ? ਬੋਲਦੇ ਘੱਟ ਆ, ਪਤਾ ਨਹੀਂ ਕੀ ਗੱਲ। ਇੱਕ ਵਾਰ ਕਰਤਾ ਨਾ ਬਲ ਬੋਲਿਓ ਜੀ, ਇੱਕ ਵਾਰ ਸਾਰੇ ਸੰਗਤ ਬੋਲਿਓ ਸਤਨਾਮ ਸ੍ਰੀ ਵਾਹਿਗੁਰੂ। ਕੀ ਅੱਸੂ ਦਾ ਮਹੀਨਾ ਜਿਹੜਾ ਕੱਲ੍ਹ ਲੰਘ ਕੇ ਗਿਆ ਮਾੜਾ ਸੀ ਜੀ? ਨਾ। ਕੱਲ੍ਹ ਨੂੰ ਕਈਆਂ ਦੀ ਜੋਬ ਨਵੀਂ ਮਿਲ ਜਾਣੀ, ਉਹ ਕਿੱਥੇ ਆਖਣਗੇ ਵੀ ਸਾਡਾ ਦਿਨ ਮਾੜਾ ਸੀ? ਕਈਆਂ ਦੇ ਘਰਾਂ 'ਚ ਪੁੱਤਰਾਂ ਨੇ ਜਨਮ ਲਿਆ ਹੋਊਗਾ, ਉਹ ਕਿਵੇਂ ਆਖਣਗੇ ਸਾਡਾ ਦਿਨ ਮਾੜਾ ਸੀ? ਗੱਲ ਛੱਡੋ, ਕਿਸੇ ਦੇ ਘਰ 'ਚ ਜਨਮ ਲਿਆ ਤਾਂ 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 ਅਸੀਂ ਚੰਗਾ ਕਹਿ ਹੀ ਦਿੰਦੇ ਹਾਂ। ਜੇ ਕਿਸੇ ਗੁਰਸਿੱਖ ਦੇ ਘਰ 'ਚ ਕੱਲ੍ਹ ਅੱਸੂ ਦੇ ਮਹੀਨੇ ਜਾਂ ਅੱਜ ਦੇ ਦਿਨ ਵੀ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ ਨਾ, ਮਾਫ਼ ਕਰਨਾ, ਇੱਕ ਮੈਂ ਪੱਖ ਰੱਖ ਰਿਹਾ, ਸੰਗਰਾਂਦ ਵਾਲੇ ਦਿਨ ਵੀ, ਪਵਿੱਤਰ ਦਿਨ ਵਾਲੇ ਦਿਨ ਵੀ ਕਿਸੇ ਗੁਰਸਿੱਖ ਦੇ ਘਰ ਦੇ ਵਿੱਚ ਕੋਈ ਪ੍ਰਾਣੀ ਐਸਾ ਚੜ੍ਹਾਈ ਕਰ ਜਾਵੇ ਨਾ, ਗੁਰਸਿੱਖ ਤਾਂ ਵੀ ਨਹੀਂ ਕਹੇਗਾ ਕਿ ਅੱਜ ਦਾ ਦਿਨ ਮਾੜਾ ਹੈ, ਉਹ ਫਿਰ ਵੀ ਕਹੇਗਾ ਅੱਜ ਦਾ ਦਿਨ ਚੰਗਾ। ਇਤਿਹਾਸ ਦੀ ਮੈਂ ਇੱਕ ਘਟਨਾ ਤੁਹਾਨੂੰ ਨਾਲ ਸਾਂਝੀ ਕਰਦਾ, ਪਹਿਲੇ ਪੰਕਤੀ ਨੂੰ ਧਿਆਨ ਨਾਲ ਸੁਣਿਓ। ਨਾਨਕ ਸੋਈ ਦਿਵਸ ਸੁਹਾਵੜਾ। ਜਿਉਂ ਜਿਉਂ ਪੰਕਤੀ ਤੁਸੀਂ ਸੁਣ ਰਹੇ ਹੋ ਆਪਣੇ ਸੁਰ ਤੇ ਟਿਕਾਈ ਚੱਲਿਓ, ਨਾਲ ਦੀ ਨਾਲ ਜਿੱਦਾਂ ਤੇ ਚੇਪੀ ਲਾਈ ਦੇ ਨਾ, ਜਿੱਦਾਂ ਨਾਲ ਦੀ ਨਾਲ ਲੱਗਦੀ ਜਾਂਦੀ, ਨਾਲ ਨਾਲ ਦੱਬੀ ਜਾਂਦੀ, ਉਸੇ ਹਿਸਾਬ ਨਾਲ ਜਿਉਂ ਜਿਉਂ ਪੰਕਤੀ ਸਾਡੇ ਸੁਣੀ ਆਉਂਦੀ ਹੈ ਉਸੇ ਤਰ੍ਹਾਂ ਸੁਰਤ 'ਚ ਟਿਕਾਈ ਚੱਲਿਓ। ਨਾਨਕ, ਨਾਨਕ ਜੀ ਕਹਿਣ ਲੱਗੇ, ਸੋਈ ਦਿਵਸ ਸੁਹਾਵੜਾ, ਉਹ ਦਿਨ ਸੁਹਾਵੜਾ, ਸੋਹਣਾ, ਚੰਗਾ, ਵੱਡਿਆਂ ਭਾਗਾਂ ਵਾਲਾ ਹੈ। ਕਿਹੜਾ? ਨਾਨਕ ਸੋਈ ਦਿਵਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਦੋਂ ਪ੍ਰਭੂ ਚੇਤੇ ਵਿੱਚ ਆਵੇ, ਜਦੋਂ ਪ੍ਰਭੂ ਚੇਤੇ ਵਿੱਚ ਆਵੇ ਉਹ ਸੋਹਣਾ ਦਿਨ ਹੈ, ਵੱਡਿਆਂ ਭਾਗਾਂ ਵਾਲਾ ਦਿਨ। ਜਿਤ ਦਿਨ ਵਿਸਰੈ ਪਾਰ ਬ੍ਰਹਮ, ਜਿਸ ਦਿਨ ਰੱਬ ਭੁੱਲ ਗਿਆ, ਜਿਸ ਦਿਨ ਸਾਨੂੰ ਰੱਬ ਭੁੱਲ ਗਿਆ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਕੀ ਹੋਵੇਗਾ ਜੀ ਉਦੋਂ? ਫਿੱਟ ਭੁਲੇਰੀ ਰੁੱਤ। ਜਿਸ ਦਿਨ ਰੱਬ ਭੁੱਲ ਗਿਆ ਫਿੱਟ ਭੁਲੇਰੀ ਰੁੱਤ, ਭਲਾ ਵੀ ਦਿਨ ਹੋਵੇ, ਭੁਲੇਰੀ ਭਾਵੇਂ ਚੰਗਾ ਦਿਨ ਵੀ ਹੋਵੇ ਨਾ, ਤਾਂ ਵੀ ਲਾਹਨਤ ਯੋਗ ਹੈ ਜਦੋਂ ਰੱਬ ਭੁੱਲ ਗਿਆ, ਭਾਵੇਂ ਸੰਗਰਾਂਦ ਹੀ ਹੋਵੇ। ਇਕਾਗਰਤਾ ਨਾਲ ਗੱਲ ਸੁਣਿਓ, ਆਪਣੀ ਸੁਰਤ ਲੈ ਜਾਓ ਮੀਰ ਮੰਨੂ ਦੀ ਜੇਲ੍ਹ ਵਿੱਚ। ਮਾਤਾ ਉਹ ਖਾਸ ਤੌਰ ਤੇ ਆਪਾਂ ਮੀਰ ਮੰਨੂ ਦੀ ਜੇਲ੍ਹ 'ਚ ਸੁਰਤ ਲੈ ਕੇ ਜਾਇਓ। ਮੀਰ ਮੰਨੂ ਤਾਂ ਸਖਤ ਤਸੀਹੇ ਦੇ ਰਿਹਾ ਸਿੱਖ ਮਾਤਾਵਾਂ ਨੂੰ, ਭੁੱਖਣ ਭਾਣੇ ਜ਼ਿੰਦਗੀ ਬਤੀਤ, ਨਾ ਰੱਜ ਕੇ ਰੋਟੀ, ਨਾ ਰੱਜ ਕੇ ਪਾਣੀ, ਨਾ ਸੌਣ ਵਾਸਤੇ ਕੋਈ ਚੰਗਾ ਸਾਧਨ, ਨਾ ਬੈਠਣ ਵਾਸਤੇ ਚੰਗੀ ਜਗ੍ਹਾ, ਕੁਛ ਨਹੀਂ ਹੈਗਾ ਇੱਦਾਂ ਦਾ ਪ੍ਰਬੰਧ। ਭੁੱਖਣ ਭਾਣੇ ਜ਼ਿੰਦਗੀ ਬਤੀਤ, ਛੋਟੇ ਛੋਟੇ ਬੱਚੇ ਕੁੱਛੜ ਹੈ ਜਿਹੜੇ ਅੱਜ ਦੋ ਮਹੀਨਿਆਂ ਦੇ, ਕੋਈ ਚਾਰ ਮਹੀਨਿਆਂ ਦੇ, ਕੋਈ ਪੰਜਾਂ ਮਹੀਨਿਆਂ ਦੇ ਛੋਟੇ ਛੋਟੇ ਬੱਚੇ ਨੇ, ਵਿਲਕ ਰਹੇ ਨੇ, ਰੋਂਦੇ ਨੇ। ਮਾਂ ਨੇ ਦੁੱਧ ਪਿਆਉਣਾ ਹੈ ਬੱਚੇ ਨੂੰ, ਪਰ ਮਾਂ ਦੇ ਅਜੇ ਮਾਂ ਨੇ ਖੁਦ ਆਪ ਰੋਟੀ ਨਹੀਂ ਖਾਧੀ, ਬੱਚੇ ਨੂੰ ਦੁੱਧ ਕਿੱਥੋਂ ਪਿਆਵੇ?
ਤੁਸੀਂ ਅੰਦਾਜ਼ਾ ਲਗਾ ਕੇ ਵੇਖਿਓ ਕੀ ਹਾਲਾਤ ਨੇ ਉਦੋਂ। ਮੀਰ ਮੰਨੋ ਨੇ ਭੁੱਖਣ ਭਾਣੇ ਸਿੱਖ ਮਾਤਾਵਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ। ਰਜਵੀਂ ਰੋਟੀ ਨਹੀਂ ਮਿਲੀ ਅਜੇ, ਰਜਵੀਂ ਰੋਟੀ ਨਾ ਮਿਲਣ ਕਰਕੇ ਮਾਂ ਦੇ ਕੋਲ ਅਜੇ ਦੁੱਧ ਨਹੀਂ ਆ ਕਿ ਬੱਚੇ ਨੂੰ ਪਿਆ ਸਕੇ। ਪਰ ਫਿਰ ਵੀ ਵੇਖੋ, ਆਪਣੀ ਸੁਰਤ ਨੂੰ ਲੈ ਕੇ ਜਾਇਓ, ਟਿਕਾ ਕੇ ਰੱਖਿਓ। ਮੀਰ ਮੰਨੂ ਆਉਂਦਾ ਹੈ ਆਪਣੇ ਸਿਪਾਹੀਆਂ ਨਾਲ, ਜਿਸ ਜੇਲ੍ਹ ਦੇ ਵਿੱਚ ਮਾਤਾਵਾਂ ਨੂੰ ਡੱਕਿਆ ਹੋਇਆ ਹੈ, ਰੋਕਿਆ ਹੋਇਆ, ਬੰਨਿਆ ਹੋਇਆ, ਬੰਦੀ ਬਣਾਇਆ ਹੈ, ਬਾਹਰ ਕੱਢ ਕੇ ਲੈ ਗਿਆ ਖੁੱਲੀ ਜਗ੍ਹਾ ਦੇ ਵਿੱਚ। ਸਿੱਖ ਮਾਤਾਵਾਂ ਨੇ, ਛੋਟੇ ਛੋਟੇ ਬੱਚੇ ਉਹਨਾਂ ਦੇ ਨਾਲ ਕੋਲ, ਖੁੱਲੀ ਜਗ੍ਹਾ ਦੇ ਵਿੱਚ ਲੈ ਕੇ ਆਇਆ ਉਹਨਾਂ। ਸਿਪਾਹੀ ਨਾਲ ਹੈ, ਉਹਨਾਂ ਨੂੰ ਪੁੱਛਿਆ ਗਿਆ ਸਿੱਖ ਮਾਤਾਵਾਂ ਨੂੰ, ਹਾਂ ਬਈ ਈਨ ਕਬੂਲ ਕਰੋਗੇ? ਕਹਿੰਦੇ ਨਹੀਂ। ਇੱਥੋਂ ਤੱਕ ਕੋੜੇ ਮਾਰਦੇ ਆ, ਪਟੇ ਰੱਖੇ ਹੋਏ ਨੇ ਉਹਨਾਂ ਨੇ, ਉਹ ਕੋੜੇ ਮਾਰਦਾ ਹੈ ਮੀਰ ਮੰਨੂ ਮਾਤਾਵਾਂ ਤੇ, ਭੁੱਖਣ ਭਾਣੇ ਚੱਕੀ ਪੀਣ ਵਾਸਤੇ ਕਹਿੰਦਾ ਹੈ। ਸਰੀਰ ਦੇ ਵਿੱਚ ਰੋਟੀ ਨਹੀਂ ਗਈ, ਐਨਰਜੀ ਨਹੀਂ ਮਿਲੀ, ਸਰੀਰ 'ਚ ਤਾਕਤ ਹੀ ਨਹੀਂ ਹੈਗੀ ਕਿ ਕਿੱਦਾਂ ਚੱਲੇ, ਪਰ ਫਿਰ ਵੀ ਰੱਬ ਦਾ ਆਸਰਾ ਲੈ ਕੇ ਫਿਰ ਵੀ ਚੱਲਦਾ ਸਾਰਾ ਕੁਛ, ਫਿਰ ਵੀ ਕਰਦੇ ਆ ਸਾਰਾ ਕੁਛ ਮਾਤਾ। ਪਰ ਮਾਤਾਵਾਂ ਨੂੰ ਖੁੱਲੇ ਜਗ੍ਹਾ ਦੇ ਵਿੱਚ ਲੈ ਕੇ ਆਇਆ, ਮਾਤਾਵਾਂ ਨੂੰ ਮਨਾਇਆ ਪਰ ਮੰਨੀਆਂ ਨਹੀਂ। ਮਾਤਾਵਾਂ ਨੂੰ ਜ਼ੋਰ ਦਿੱਤਾ ਕਿ ਮੰਨ ਜੋ, ਮੰਨ ਜੋ, ਨਹੀਂ ਮੰਨੀਆਂ। ਆਖਰ ਉਹਨਾਂ ਜਲਾਦਾਂ ਨੇ ਹੱਥਾਂ ਦੇ ਵਿੱਚ ਗੁ- ਕੁੱਛੜ ਬੈਠੇ ਹੋਏ, ਗੋਦੀ 'ਚ ਬੈਠੇ ਹੋਏ ਛੋਟੇ ਛੋਟੇ ਬੱਚੇ, ਅੱਠਾਂ ਮਹੀਨਿਆਂ ਦਾ, ਨੌ ਮਹੀਨਿਆਂ ਦਾ, ਇੱਕ ਇੱਕ ਸਾਲ ਦਾ ਬੱਚਾ, ਛੋਟਾ ਜਿਹਾ ਬੱਚਾ ਹੈ, ਉਹਦੇ ਬਾਂਹ ਫੜ ਕੇ ਖਿੱਚ ਕੇ ਲੈ ਜਾਂਦਾ, ਲੱਤ ਕਾਬੂ ਆਉਂਦੀ ਉਹਦੇ ਖਿੱਚ ਕੇ ਲੈ ਜਾਂਦਾ। ਉਹਨੂੰ ਇਹ ਨਹੀਂ ਤਰਸ ਕੇ ਇੱਕ ਇਨਸਾਨ ਦੇ ਬੱਚੇ ਨੇ, ਇਹ ਸਮਝ ਕੇ ਲੈ ਜਾਂਦਾ ਕਿ ਜਿਵੇਂ ਇੱਕ ਮਰਿਆ ਚੂਹਾ ਭਾਵੇਂ ਪੂਛ ਤੋਂ ਫੜ ਲਓ ਤੇ ਭਾਵੇਂ ਲੱਤਾਂ ਤੋਂ ਫੜ ਲਓ, ਉਹ ਤਾਂ ਇੰਜ ਫੜ ਕੇ ਲੈ ਜਾਂਦੇ ਨੇ। ਮਾਂ ਨੇ ਸਾਹਮਣੇ ਵੇਖਿਆ, ਉਹਦੇ ਹੱਥ ਦੇ ਵਿੱਚੋਂ, ਗੋਦੀ ਦੇ ਵਿੱਚੋਂ ਬੱਚਾ ਖਿੱਚ ਕੇ ਲੈ ਗਿਆ ਜਲਾਦ, ਬਾਂਹ ਤੋਂ ਫੜ ਕੇ ਆਪਣੇ ਹੱਥ ਦੇ ਵਿੱਚ ਲੈ ਕੇ ਉੱਚੀ ਸਾਰੀ ਉੱਪਰ ਨੂੰ ਆਕਾਸ਼ ਵੱਲ ਸੁੱਟ ਦਿੱਤਾ ਹੈ। ਜਲਾਦ ਨੇ ਹੇਠਾਂ ਨੇਜਾ ਕਰ ਦਿੱਤਾ, ਬੱਚਾ ਉੱਪਰੋਂ ਆ ਰਿਹਾ ਤੇ ਨੇਜੇ 'ਚ ਪਰੋਇਆ ਗਿਆ। ਨੇਜੇ ਦੇ ਵਿੱਚ ਬੱਚਾ ਪਰੋਇਆ ਗਿਆ। ਜਦੋਂ ਉੱਪਰੋਂ ਜ਼ੋਰ ਨਾਲ ਆਇਆ, ਬਰਛਾ ਵਿੱਚੋਂ ਦੀ ਨਿਕਲ ਗਿਆ, ਚੀਰਿਆ ਗਿਆ ਬੱਚਾ, ਖੂਨ ਦੇ ਛਿੱਟੇ ਨਿਕਲੇ ਤੇ ਜਲਾਦ ਦੇ ਮੂੰਹ ਤੇ ਪੈਂਦੇ ਤੇ ਜਲਾਦ ਫਿਰ ਵੀ ਖੁਸ਼ ਹੋ ਕੇ ਹੱਸਦਾ ਹੈ। ਉਹਨੂੰ ਤਰਸ ਦੁੱਖ ਨਹੀਂ ਹੋਇਆ ਉਹਨੂੰ, ਕੋਈ ਤਰਸ ਨਹੀਂ ਆਇਆ ਉਹਨੂੰ ਕੋਈ। ਬੱਚੇ ਨੂੰ ਬੱਚੇ ਦੇ ਸੀਨੇ ਦੇ ਵਿੱਚੋਂ ਦੀ ਨੇਜਾ ਕੱਢ ਦਿੱਤਾ। ਮਾਤਾਵਾਂ ਵੇਖ ਰਹੀਆਂ ਨੇ, ਸਾਰਾ ਵੇਖ ਰਹੀਆਂ। ਨੇਜੇ ਚੋਂ ਬਾਹਰ ਕੱਢਿਆ ਬੱਚਾ, ਲੱਕੜ ਦੀ ਮੁੱਢੀ ਤੇ ਰੱਖ ਕੇ ਹੱਥ 'ਚ ਦਾਤਰ ਫੜ ਕੇ ਟੋਟੇ ਟੋਟੇ ਕਰਨੇ, ਪੀਸ ਕਰਨੇ ਸ਼ੁਰੂ ਕਰ ਦਿੱਤੇ। ਲੱਤਾਂ ਵਾਲੇ ਪਾਸੇ ਤੋਂ ਨਿੱਕੇ ਨਿੱਕੇ ਪੀਸ ਕਰਨੇ ਸ਼ੁਰੂ ਕਰ ਦਿੱਤੇ, ਜਿੱਦਾਂ ਗਾਜਰ ਕੱਟੀ ਦੀ ਆ ਉਸੇ ਹਿਸਾਬ ਨਾਲ ਬੱਚਿਆਂ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਸਾਰੀਆਂ ਮਾਤਾਵਾਂ ਨੇ ਆਪਣੀਆਂ ਅੱਖਾਂ ਦੇ ਨਾਲ ਸਾਰਾ ਸੀਨ ਵੇਖਿਆ। ਮਾਤਾਵਾਂ ਵੇਖ ਰਹੀਆਂ ਨੇ, ਮੇਰੀ ਜਿਹੜਾ ਇੱਕ ਰੰਚਕ ਮਾਤਰ ਵੀ ਮੈਂ ਆਪਣੀ ਗੋਦੀ ਚੋਂ ਬੱਚੇ ਨੂੰ ਪਰੇ ਨਹੀਂ ਸੀ ਕਰਦੀ, ਅੱਜ ਮੇਰੇ ਸਾਹਮਣੇ ਜਲਾਦ ਮੇਰੇ ਛੋਟੇ ਬੱਚੇ ਦੇ ਜਲਾਦ ਪੀਸ ਕਰ ਰਿਹਾ, ਛੋਟੇ ਛੋਟੇ ਟੋਟੇ ਕਰ ਰਿਹਾ।
ਤੇ ਸਿੱਖ ਮਾਤਾਵਾਂ ਦੇ ਮੂੰਹ ਦੇ ਵਿੱਚੋਂ ਹਾਏ ਨਹੀਂ ਨਿਕਲੀ, ਇੱਕ ਲਫ਼ਜ਼ ਨਿਕਲੇ ਨੇ ਜਿਹੜੇ ਚੜ੍ਹਦੀ ਕਲਾ ਦੇ ਬੋਲ ਨਿਕਲਦੇ ਨੇ ਸਿੱਖ ਮਾਤਾਵਾਂ ਦੇ ਅੰਦਰ। ਕੀ ਹੈ? ਸ਼ਾਮ ਨੂੰ ਸੋਦਰ ਦਾ ਪਾਠ ਹੋਇਆ ਤੇ ਸ਼ਾਮ ਨੂੰ ਸੋਦਰ ਦੇ ਅਰਦਾਸ ਹੋਈ। ਅਰਦਾਸ ਦੇ ਵਿੱਚ ਉਹਨਾਂ ਨੇ ਇੱਕ ਲਫ਼ਜ਼ ਵਰਤਿਆ, ਹੇ ਅਕਾਲ ਪੁਰਖ ਪ੍ਰਮਾਤਮਾ ਜੀ, ਅੱਜ ਦਾ ਦਿਨ ਸੁੱਖਾਂ ਦੇ ਨਾਲ ਬਤੀਤ ਹੋਇਆ ਤੇ ਰਾਤ ਵੀ ਸੁੱਖਾਂ ਦੇ ਨਾਲ ਬਤੀਤ ਕਰੋ। ਤੇ ਯਾਦ ਰੱਖਣਾ, ਆਪਣੀਆਂ ਅੱਖਾਂ ਦੇ ਸਾਹਮਣੇ ਬੱਚਿਆਂ ਦੇ ਟੋਟੇ ਕਰਵਾ ਲਏ, ਉਹ ਟੋਟੇ ਕਰਵਾਏ, ਜਲਾਦ ਨੇ ਵਿੱਚੋਂ ਦੀ ਰੱਸੀ ਕੱਢ ਕੇ ਮਾਂ ਦੇ ਗਲ ਦੇ ਵਿੱਚ ਟੋਟੇ ਟੋਟੇ ਕਰਕੇ ਪੀਸ ਬੱਚੇ ਦਾ ਹਾਰ ਪਾ ਬਣਾ ਕੇ ਗਲ 'ਚ ਪਾ ਦਿੱਤਾ। ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਤੇ ਸਿੱਖ ਮਾਤਾਵਾਂ ਨੂੰ ਸਾਹਮਣੇ ਰੱਖ ਕੇ ਇੱਕ ਗੱਲ ਜ਼ਰੂਰ ਸੋਚਿਓ, ਜੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਕੇ ਵੀ ਸਿੱਖ ਮਾਤਾਵਾਂ ਕਹਿੰਦੀਆਂ ਨੇ ਅੱਜ ਦਾ ਦਿਨ ਸੁੱਖਾਂ ਦਾ ਦਿਨ ਹੈ, ਤੇ ਯਾਦ ਰੱਖਣਾ ਜੇ ਇਹ ਸੁੱਖਾਂ ਦਾ ਦਿਨ ਹੈ ਤੇ ਦੁੱਖਾਂ ਦਾ ਦਿਨ ਕਿਹੜਾ?